Kapurthala ਪੁਲਿਸ ਨੂੰ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ, ਜਿਹਦੇ ਵਿੱਚ ਕਸ਼ਮੀਰ ਤੋਂ ਇੱਕ ਆਏ ਜਿਹੜੇ ਵੂਲਨ ਸ਼ਾਲ ਵੇਚਣ ਵਾਲੇ ਨਾਗਰਿਕ ਦੇ ਉੱਤੇ ਤੇਜ਼ਧਾਰ ਹਥਿਆਰ ਨਾਲ ਵਾਰ ਕਰਕੇ ਉਹਦੇ ਕੋਲੋਂ 12,000 ਰੁਪਏ ਤੇ ਉਹਦੇ ਕੱਪੜਿਆਂ ਦੀ ਗਠਰੀ ਜਿਹੜੀ ਖੋਹ ਲਈ ਗਈ ਸੀਗੀ। ਇਮੀਡੀਏਟਲੀ ਕਾਰਵਾਈ ਕਰਦੇ ਹੋਏ ਜਿਹੜਾ ਮੁਕੱਦਮਾ ਜਿਹੜਾ ਸਖਤ ਧਾਰਾਵਾਂ ਤਹਿਤ ਦਰਜ ਕੀਤਾ ਗਿਆ ਹੈ ਥਾਣਾ ਸੁਲਤਾਨਪੁਰ ਲੋਧੀ ਦੇ ਵਿੱਚ ਅਤੇ ਤਫਤੀਸ਼ ਦੌਰਾਨ ਵੱਖ-ਵੱਖ ਰੇਡ ਟੀਮ ਬਣਾ ਕੇ ਇੱਕ ਦੋਸ਼ੀ ਨੂੰ ਵਾਰਦਾਤ ਤੋਂ 12 ਘੰਟੇ ਦੇ ਵਿੱਚ ਹੀ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਤੇ ਉਹਦੇ ਕੋਲੋਂ ਵਾਰਦਾਤ ਵਿੱਚ ਵਰਤਿਆ ਮੋਟਰਸਾਈਕਲ ਵੀ ਰਿਕਵਰ ਕਰ ਲਿਆ ਗਿਆ ਹੈਗਾ। ਇਸ ਤੋਂ ਇਲਾਵਾ ਪੁੱਛਗਿੱਛ ਦੌਰਾਨ ਉਹਦੇ ਦੋ ਸਾਥੀਆਂ ਦੀ ਵੀ ਸ਼ਨਾਖਤ ਕਰ ਲਈ ਗਈ ਹੈ ਤੇ ਉਹਨਾਂ ਨੂੰ ਵੀ ਛੇਤੀ ਫੜ ਲਿਆ ਜਾਊਗਾ। ਪੰਜਾਬ ਪੁਲਿਸ ਜੁਰਮ ਦੇ ਵਿਰੁੱਧ ਜਿਹੜੀ ਕਾਰਵਾਈ ਹੈ, ਉਹਦੇ ਵਿੱਚ ਵਚਨਬੱਧ ਹੈਗੀ ਹੈ ਤੇ ਮਾੜੇ ਅਨਸਰਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਰੱਖਦੀ ਹੈ। ਜੈ ਹਿੰਦ।